ਮੇਰਾ ਨਾਮ ਮੈਨੂਅਲ ਮਸੀਹ ਹੈ ਗਲੋਬਲ ਐਕਸ਼ਨ ਕਮੇਟੀ ਦਾ ਜਲਾ ਵਾਈਸ ਪ੍ਰਧਾਨ ਆ ਔਰ ਤੁਹਾਡੇ ਸਾਹਮਣੇ ਜੀ ਮੈਂ ਦੱਸਣਾ ਚਾਹੁੰਦਾ ਹੈ ਕਿ ਜੋ ਸ਼ਰਾਪਤੀ ਆਂਸਰ ਜੋ ਬਾਰਬਰ ਮਸੀਹ ਨੂੰ ਟਾਰਗੇਟ ਕਰਦੇ ਨੇ ਔਰ ਇਸੇ ਤਰ੍ਹਾਂ ਹੀ ਜੋ ਬਾਦਸ਼ਾਹ ਰੈਪਰ ਹੈ ਸਿੰਗਰ ਹੈ ਇਹਨੇ ਬਹੁਤ ਹੀ ਵਰਡ ਜਿਹੜੇ ਆ ਗਲਤ ਯੂਜ਼ ਕੀਤੇ ਨੇ ਔਰ ਪੂਰੇ ਮਸੀਹ ਭਾਈਚਾਰੇ ਦੇ ਦਿਲ ਨੂੰ ਝਖਮ ਔਰ ਬਲੁੰਦਰੇ ਗਏ ਨੇ ਹਿਰਦੇ ਬਲੁੰਦਰੇ ਗਏ ਨੇ ਕਿਉਂਕਿ ਇਹਨਾਂ ਨੇ ਬੈਬਲ ਨੂੰ ਇੱਕ ਪਾਸਪੋਰਟ ਦੱਸਿਆ ਔਰ ਚਰਚ ਨੂੰ ਆਪਣਾ ਘਰ ਦੱਸਿਆ ਔਰ ਬਹੁਤ ਹੀ ਫੱਕ ਕਰਕੇ ਇੱਕ ਲਫਜ਼ ਜਿਹੜਾ ਵਾ ਬੋਲਿਆ ਜਾਂਦਾ ਹੈ ਬਹੁਤ ਗਲਤ ਵਰਡ ਆ ਜਿਹੜਾ ਉਸ ਰੈਪਰ ਨੇ ਬੋਲਿਆ ਔਰ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਸਿੰਘ ਗੌਰਵ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਇਸ ਜਗ੍ਹਾ ਤੇ ਮੰਗ ਪੱਤਰ ਲਈ ਆਏ ਆ ਔਰ ਕਾਨੂੰਨ ਦੇ ਗਾੜੀ ਮੰਗ ਰੱਖੀ ਆ ਕਿ 2 ਦਿਨ ਦੇ ਵਿੱਚ ਇਹਦੇ ਉੱਪਰ ਪਰਚਾ ਕਟਿਆ ਜਾਵੇ ਜੇ ਪ੍ਰਸ਼ਾਸਨ ਇਹਦੇ ਉੱਪਰ ਪਰਚਾ ਨਹੀਂ ਕੱਟਦਾ ਤੇ ਅਸੀਂ ਅਗਲੀ ਰਣਨੀਤੀ ਜਿਹੜੀ ਆਪਣੇ ਪ੍ਰਧਾਨ ਜੀ ਦੇ ਨਾਲ ਨੈਸ਼ਨਲ ਜਤਿੰਦਰ ਮਸੀ ਗੌਰਵ ਜੀ ਉਹਨਾਂ ਦੇ ਨਾਲ ਮੀਟਿੰਗ ਕਰਕੇ ਔਰ ਅਸੀਂ ਇਹ ਜਿਹੜੀ ਆ ਦੁਬਾਰਾ ਜਿਹੜੀ ਆ ਸਭ ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਔਰ ਅੱਗੇ ਜਿਹੜੀ ਆ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਏਗੀ। ਹਾਂਜੀ ਔਰ ਅੱਜ ਅਸੀਂ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅੱਜ ਅਸੀਂ ਐਸਐਸਪੀ ਦਫ਼ਤਰ ਬਟਾਲਾ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਆ ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਦਾ ਤੁਹਾਨੂੰ ਪਤਾ ਫੱਕ ਨਾ ਦੇ ਵਿੱਚ ਵਰਡ ਨੂੰ ਯੂਜ਼ ਕੀਤਾ ਇਸ ਰੈਪਰ ਨੇ ਜਿਹਦੇ ਵਿੱਚ ਸਾਈ ਕਮਿਊਨਿਟੀ ਨੇ ਔਰ 크ਰਿਸਚਨ ਕਮਿਊਨਿਟੀ ਨੇ ਇਹ ਹੁਣ ਆਪਣੇ ਹਿਰਦੇ ਵਲੋਂਦਲੇ ਗਏ ਨੇ ਅਸੀਂ ਮੰਗ ਕਰਦੇ ਆ ਸਰਕਾਰ ਕੋਲੋਂ ਇਨਾਂ ਤੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਸੀਂ 2 ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਆ ਪ੍ਰਸ਼ਾਸਨ ਨੂੰ ਜੇਕਰ ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ ਐਸਆਈ ਪਾਈਚਾਰਾ ਸ਼ਰਕਾ ਤੇ ਉਤਰੇਗਾ ਔਰ ਗਲੋਬਲ ਕ੍ਰਿਚਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ ਵੇਖੋ ਜੀ ਜਿਹੜੀ ਕਮਿਊਨਿਟੀ ਜਦੋਂ ਉੱਪਰ ਨਹੀਂ ਜਾਂਦੀ ਹੈ ਨਾ ਹਰ ਬੰਦੇ ਦਾ ਆਂਦਾ ਕਿ ਆਪਣੇ ਆਪਣੀ ਟੀਆਰਪੀ ਵਧਾਈਏ ਉਸ ਧਰਮ ਨੂੰ ਟਾਰਗੇਟ ਕਰੀਏ ਅਸੀਂ ਉੱਪਰ ਨੂੰ ਜਾਏ ਜਿਸ ਬੰਦਾ ਥੱਲੇ ਨੂੰ ਹੋਵੇ ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਆ ਤੇ ਇਸੇ ਕਰਕੇ ਧਰਮ ਦੇ ਜਿਹੜੇ ਸਾਡੇ ਅਸਾਈ ਧਰਮ ਨੂੰ ਇਹ ਪਹਿਲ ਦੇ ਅੰਦਾਜ਼ ਤੇ ਅੱਗੇ ਲਿਆ ਕੇ ਆਪਣੀ ਪੀਆਰਪੀ ਬਣਾਉਣਾ ਚਾਹੁੰਦੇ ਆ ਅਸੀਂ ਸਰਕਾਰ ਨੂੰ ਬੋਲਣਾ ਚਾਹੁੰਦੇ ਆ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਡੇ ਜਿਹੜੋਂ ਬਾਰ ਬਾਰ ਇਹ ਧਰਮ ਨੂੰ ਟਾਰਗੇਟ ਕਰਦੇ ਨੇ ਜੇਕਰ ਨਹੀਂ ਇਹ ਬੰਦ ਕਰਨਗੇ ਅਸਾਈ ਭਾਈਚਾਰਾ ਹਰ ਪੰਜਾਬ ਬੰਦ ਕਰਕੇ ਹਰ ਸ਼ਰਕਾ ਤੇ ਉਤਰੇਗਾ ਨੈਸ਼ਨਲ ਹਾਈਵੇ ਬੰਦ ਕਰੇਗਾ ਪਹਿਲਾਂ ਸਾਡਾ ਜਿਹੜਾ ਮੰਗ ਪੱਤਰ ਆਜ ਬਟਾਲਾ ਸ਼ਹਿਰ ਦੇ ਵਿੱਚ ਦਿੱਤਾ ਗਿਆ ਜੇਕਰ ਇਥੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਰ ਕਰ ਕੀਤੀ ਜਾਵੇਗੀ ਸਾਰੇ ਹਾਈਵੇ ਜਾਮ ਹੋਣਗੇ ਪਰ ਅਸੀਂ ਸਾਡ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ 2 ਦਿਨ ਦੇ ਵਿੱਚ ਕਾਰਵਾਈ ਹੋ ਜਾਵੇਗੀ ਐਫ ਆਈ ਆਰ ਕੱਢ ਕੇ ਤੁਹਾਨੂੰ ਦਿੱਤੀ ਜਾਵੇਗੀ ਜੇਕਰ ਨਹੀਂ ਦਿੰਦੇ ਤਾਂ ਸਾਡੀ ਇਹਨਾਂ ਤੇ ਜੋ ਵੀ ਆਡਾ ਸਿਕਾ ਟਕਾ ਸੰਘਰਸ਼ ਅਸੀਂ ਕੀਤਾ ਜਾਵੇਗਾ ਵੀਡੀਓ ਹੋਈ ਆ ਵਾਇਰਲ ਉਹਦੇ ਇਨਾਂ ਦੇ ਹੈਗੇ ਬਾਦਸ਼ਾਹ ਜੀ ਉਹਨਾਂ ਦੇ ਚਰਚ ਦੇ ਵਿੱਚ ਇਹਨਾਂ ਨਾਲ ਬੈਬਲ ਨੇ ਸਬੰਧ ਵਿੱਚ ਇਹਨਾਂ ਨੇ ਸਾਨੂੰ ਮੈਮੋਰੰਡਮ ਦਿੱਤਾ ਇਹਨਾਂ ਦਾ ਮੈਮੋਰੰਡਮ ਜਿਹੜੇ ਮੁਤਾਬਕ ਹੋਏਗਾ ਕਾਨੂੰਨ ਮੁਤਾਬਕ ਉਹਦੇ ਅਨੁਸਾਰ ਜਿਹੜੀ ਕਾਰਵਾਈ ਅਮਰਵਿਚ ਚੱਲਦੀ ਜਾਏਗੀ ਅੱਛਾ ਸਿੰਗਰ ਰੈਪਰ ਬਾਦਸ਼ਾ ਜੀ ਸ਼ਰਮਾ 뮤직 ਹੋਟਲ ਜੀ ਇਹ ਜੀ ਸੀਨੀਅਰ ਅਫਸਰਾਂ ਦੇ ਨੋਟਿਸ ਵਿੱਚ ਲਿਆਂਦਾ ਜਾਏਗਾ ਜੋ ਅਫਸਰ ਸਰਬਾਨ ਕੈਨਗੁਰੇ ਮੁਤਾਬਕ ਕਾਰਵਾਈ ਅਮਰਵਿਚ ਲਿਆਂਦੀ